Hey guys, welcome back my YouTube channel Veerpal vlog. ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਇਹ ਵਲੌਗ ਹੋਣ ਲੱਗਾ ਸਟਾਰਟ ਦੁਪਹਿਰ ਤੋਂ। ਟਾਈਮ ਦੇਖ ਲਓ ਜੀ, 2:45 ਹੋ ਚੁੱਕੇ ਆ ਤੇ ਮੈਂ ਸੋਚਿਆ ਕਿ ਚਲੋ ਕੁਝ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਕਿਉਂ ਨਾ ਵਲੌਗ ਸ਼ੂਟ ਕਰ ਲਈਏ। ਵੈਸੇ ਤਾਂ ਸਭ ਨੂੰ ਪਤਾ ਹੀ ਹੁੰਦਾ, ਪਰ ਜੋ ਕਹਿੰਦੇ ਹੁੰਦੇ ਆ ਛੋਟੇ ਛੋਟੇ ਆਪਣੇ ਘਰ ਦੀਆਂ ਗੱਲਾਂ ਹੁੰਦੀਆਂ, ਜੋ ਰੂਟੀਨ ਹੁੰਦਾ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਚਾਹ ਹਜੇ ਆਪਾਂ ਬਣਾਉਣੀ ਆ ਤੇ ਦੱਸਿਓ ਕਿ ਤੁਸੀਂ ਚਾਹ ਪਾਣੀ ਪੀ ਲਿਆ। ਤੇ ਮੇਰਾ ਪੁੱਤਰ ਜੀ ਕੰਮ ਕਰੀ ਜਾਂਦੇ ਆ, ਉਹਨਾਂ ਨੂੰ ਕੰਮ ਬਹੁਤ ਜ਼ਿਆਦਾ ਮਿਲਿਆ ਹੋਇਆ ਵਾ। ਤੇ ਆਹ ਸਾਡਾ ਛੋਟਾ ਸੁੱਤਾ ਪਿਆ ਵਾ, ਦੇਖ ਲਓ ਉਹਦੀ ਪੈਣੀ ਕਿਵੇਂ ਆ, ਮੁੱਧਾ ਹੋ ਕੇ ਪਿਆ। ਤੇ ਮੈਂ ਵੀ ਪਈ ਸੀ, ਮੈਨੂੰ ਯਾਦ ਆਇਆ ਅਚਾਨਕ, ਮੈਂ ਕਿਹਾ ਚਲੋ ਮੈਂ ਵਲੌਗ ਸਟਾਰਟ ਕਰ ਲੈਂਦੀ ਹਾਂ। ਤੇ ਆਹ ਸਾਡੀ ਕੁੜੀ ਵੀ। ਤੇ ਮੈਂ ਕਰੇਲੇ, ਮੇਰਾ ਮਤਲਬ ਮੇਰੇ ਹਸਬੈਂਡ ਨੇ ਕਰੇਲੇ ਲਿਆਂਦੇ ਸੀਗੇ ਤੇ ਮੈਂ ਕਰੇਲੇ ਸਾਰੇ ਛਿੱਲ ਕੇ, ਨੂਨ ਲਾ ਕੇ, ਧੋ ਕੇ, ਮਤਲਬ ਧੋਤੇ ਨਹੀਂ ਗੇ, ਨੂਨ ਲਗਾ ਕੇ ਤੇ ਧੁੱਪੇ ਰੱਖਤੇ ਆ। ਤੇ ਜਿਹੜੇ ਨੂੰ ਮਤਲਬ ਕਰੇਲੇ ਦੇ ਜਿਹੜੇ ਬੀ ਹੁੰਦੇ ਆ ਗਾਇਜ਼, ਉਹ ਜ਼ਰੂਰ ਦੱਸਿਓ ਕਿ ਬੀ ਮਤਲਬ ਕਰੇਲਿਆਂ ਦੇ ਵਿੱਚ ਕੌਣ ਕੌਣ ਪਾਉਂਦਾ, ਮਤਲਬ ਤਲ ਕੇ ਜ਼ਰੂਰ ਦੱਸਿਓ। ਤੇ ਇਹ ਪਹਿਲਾਂ ਮੈਂ ਪਾਉਂਦੀ ਨਹੀਂ ਸੀ, ਬਟ ਮੈਂ ਹੁਣ ਪਾਉਣ ਲੱਗ ਗਈ ਹਾਂ। ਤੇ ਧੁੱਪ ਦੇਖੋ ਕਿੰਨੀ ਜ਼ਿਆਦਾ ਤੇਜ਼ ਹੋਈ ਪਈ ਆ, ਦੇਖ ਲਓ ਜੀ। ਸਾਰਾ ਕੰਮ ਖਤਮ ਕਰਕੇ ਨਹਾ ਧੋ ਕੇ ਆਰਾਮਦਾਰੀ ਨਾਲ ਪਏ ਸੀ ਤੇ ਮੈਂ ਕਿਹਾ ਚਲੋ ਆਪਾਂ ਕਰੇਲੇ ਛਿੱਲ ਕੇ ਰੱਖ ਦਈਏ ਧੁੱਪੇ ਤੇ ਫਿਰ ਇਹਨਾਂ ਦੀ ਕੜੱਤਣ ਜਿਹੀ ਨਿਕਲ ਜੂਗੀ ਨੂਨ ਲਾ ਕੇ। ਤੇ ਆਹ ਦੇਖ ਲਓ ਜੀ, ਨੂਨ ਲਾ ਕੇ ਆਪਾਂ, ਇੱਕ ਮਿੰਟ ਜੀ, ਨੂਨ ਲਾ ਕੇ ਆਪਾਂ ਕਰੇਲੇ ਤੇ ਰੱਖ ਦਿੱਤੇ ਆ। ਆਹ ਦੇਖ ਲਓ ਜੀ, ਤੇ ਨੀਚੇ ਉਹਦੇ ਪਏ ਆ ਜਿਹੜੇ ਬਰੀਕ ਬਰੀਕ ਇਹਦੇ ਛਿਲਕੇ ਉੱਪਰੋਂ ਮੈਂ ਛਿੱਲੇ ਆ ਤੇ ਬੀ ਉਹ ਨੀਚੇ ਪਏ ਆ ਇਹਦੇ, ਤੇ ਮੈਂ ਛਿੱਲ ਕੇ ਸਾਰੇ ਤੇ ਨੂਨ ਲਗਾ ਕੇ ਰੱਖਤੇ ਆ। ਮੈਂ ਕਿਹਾ ਇਹਨਾਂ ਦੀ ਸਾਰੀ ਫਿਰ ਕੜੱਤਣ ਜਿਹੀ ਨਿਕਲ ਜੂਗੀ। ਦੇਖ ਲਿਆ ਜੀ ਕਿੰਨੀ ਧੁੱਪ ਆ। ਉਹ ਪਏ ਮੇਰੇ ਕਰੇਲੇ। ਧੁੱਪ ਬਹੁਤ ਜ਼ਿਆਦਾ ਹੋਈ ਪਈ ਆ ਤੇ ਗਰਮੀ ਬਹੁਤ ਜ਼ਿਆਦਾ। ਤੇ ਚਲੋ ਸਾਹਮਣੇ ਵਾਲੀ ਤੇ ਜਿਹੜੀ ਸਾਡੀ ਵਾਹਣ ਦੇ ਮਤਲਬ ਬਾਰ ਦੇ ਸਾਹਮਣੇ ਵਾਲਾ ਜਿਹੜਾ ਮਤਲਬ ਵਾਹਣ ਖੇਤ ਆ, ਉਹ ਤਾਂ ਮਤਲਬ ਕਣਕ ਉਹਨਾਂ ਨੇ ਵੱਢਤੀ ਆ ਤੇ ਰਹਿ ਗਈ ਇੱਧਰਲੀ ਸਾਈਡ ਵਾਲੀ ਜਿਹੜੀ ਸਾਡੇ ਘਰ ਦੇ ਪਿੱਛੇ ਆ, ਉਹ ਨਹੀਂ ਹਜੇ ਵੱਢੀ ਹੈਗੀ ਕਣਕ। ਉਹ ਪਤਾ ਨਹੀਂ ਕੀ ਗੱਲ ਹੋ ਗਈ, ਮਤਲਬ ਮੀਂਹ ਪੈ ਗਿਆ ਸੀ ਨਾ ਇੱਕ ਦਿਨ ਤੇ ਉਹ ਥੋੜ੍ਹੀ ਗਿੱਲੀ ਹੋ ਗਈ। ਤੁਹਾਨੂੰ ਪਤਾ ਜਦੋਂ ਸਿੱਟੇ ਗਿੱਲੇ ਹੋ ਜਾਂਦੇ ਆ ਤੇ ਫਿਰ ਥੋੜ੍ਹਾ ਵੱਢਣਾ ਵੀ ਔਖਾ ਹੁੰਦਾ ਕਿ ਤੇ ਇੱਕ ਹਵਾ ਚੱਲਦੀ ਸੀਗੀ ਤੇ ਹਵਾ ਦੇ ਨਾਲ, ਹਨੇਰੀ ਦੇ ਨਾਲ ਨਾ ਜਿਵੇਂ ਕਣਕਾਂ ਪੈ ਨਹੀਂ ਜਾਂਦੀਆਂ ਹੁੰਦੀਆਂ ਲੰਮੀਆਂ, ਉੱਦਾਂ ਹੀ ਲੰਮੀਆਂ ਸਾਰੀਆਂ ਵਿਛੀਆਂ ਪਈਆਂ ਸੀਗੀਆਂ। ਇਸ ਕਰਕੇ ਸ਼ਾਇਦ ਉਹ ਨਹੀਂ ਵੱਢੀ ਹੋਣੀ ਗੀ। ਤੇ ਚਲੋ ਵੱਢ ਲੈਣਗੇ ਕਿਉਂਕਿ ਪੱਕੀ ਤੇ ਪਈਆਂ ਦੋਨੇ, ਮਤਲਬ ਸਾਰੇ ਪਾਸੇ ਤੱਕ ਕਣਕਾਂ ਤਕਰੀਬਨ ਤਕਰੀਬਨ ਵੱਢ ਦਿੱਤੀਆਂ ਤੇ ਹੁਣ ਬਸ ਥੋੜ੍ਹੇ ਥੋੜ੍ਹੀਆਂ ਰਹਿ ਗਈਆਂ ਵਾ।
ਇਹ ਵੀ ਵੱਢੀ ਜਾਊਗੀ, ਫਿਰ ਥੋੜ੍ਹੀ ਟੈਨਸ਼ਨ। ਤੇ ਲਾਈਟ ਵੀ ਤੇ ਵੀ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਹੈ। ਲਾਈਟ ਵੀ ਸਵੇਰੋਂ ਚਲੀ ਜਾਂਦੀ, ਕਈ ਵਾਰ ਤਾਂ 10 ਵਜੇ ਚਲੀ ਜਾਂਦੀ ਆ। ਕੱਲ੍ਹ ਨਹੀਂ ਗਈ ਸੀ, ਕੱਲ੍ਹ 11 ਵਜੇ ਗਈ ਸੀ, ਕਿਉਂਕਿ ਪਰਸੋਂ ਮੀਂਹ ਪਿਆ ਸੀਗਾ ਕਰਕੇ। ਤੇ ਜਿਹੜਾ ਮੇਰਾ ਅੱਜ ਵਲੌਗ ਆਇਆ, ਉਹ ਮੇਰਾ ਕਾਫੀ ਦਿਨਾਂ ਦਾ ਸੀਗਾ ਵਲੌਗ, ਮਤਲਬ 10-15 ਦਿਨ ਹੋ ਗਏ ਸੀਗੇ। ਤੇ ਵਲੌਗ ਥੋੜ੍ਹਾ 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 ਮੈਂ ਸ਼ੂਟ ਕਰਕੇ ਰੱਖ ਲੈਂਦੀ ਹਾਂ, ਫਿਰ ਮੈਂ ਇਕੱਠਾ ਹੀ ਮਤਲਬ ਜੋੜ ਦਿੰਦੀ ਹੁੰਦੀ ਹਾਂ ਵਲੌਗ ਸਾਰਾ। ਮੇਰੀ ਕੁੜੀ ਸਾਰੀ ਐਡਿਟ ਕਰਕੇ ਜੋੜ ਦਿੰਦੀ ਆ। ਤੇ ਇਸ ਕਰਕੇ ਵਲੌਗ ਨੂੰ ਪਿਆਰ ਦੇਣਾ, ਮੇਰੇ ਇਸ ਵਲੌਗ ਨੂੰ ਵੀ ਪਿਆਰ ਦੇਣਾ। ਤੁਹਾਡੇ ਸਪੋਰਟ ਦੀ ਮੇਰੇ ਚੈਨਲ ਨੂੰ, ਮੇਰੇ YouTube channel ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਪਲੀਜ਼ ਸਪੋਰਟ ਕਰੋ ਮੇਰੇ ਚੈਨਲ ਨੂੰ ਤਾਂ ਕਿ ਅੱਗੇ ਤੱਕ ਮੇਰਾ ਚੈਨਲ ਜਾਵੇ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਕਿ ਬਸ ਤੁਸੀਂ ਪਿਆਰ ਤੇ ਸਪੋਰਟ ਕਰੋ, ਠੀਕ ਹੈ ਜੀ। ਜੇ ਤੁਸੀਂ ਥੋੜ੍ਹੀ ਖੁਸ਼ੀ ਮੈਨੂੰ ਦੋਗੇ ਤਾਂ ਤੁਹਾਨੂੰ ਉਹਦੀ ਦੁੱਗਣੀ ਹੋ ਕੇ ਖੁਸ਼ੀ ਮਿਲੂਗੀ, ਠੀਕ ਹੈ ਜੀ। ਜੇ ਨਹੀਂ ਤੁਹਾਨੂੰ ਯਕੀਨ ਤੇ ਤੁਸੀਂ ਇੱਦਾਂ ਕਰਕੇ ਦੇਖੋ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਆ, ਜਿਹੜੇ ਮੇਰੇ ਵੀਡੀਓ ਨੂੰ ਦੇਖਦੇ ਆ, ਲਾਈਕ ਨਹੀਂ ਕਰਦੇ, ਵੈਸੇ ਵੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆ, ਮੇਰੇ ਮਤਲਬ ਵੀਡੀਓ ਨੂੰ ਵੇਖਦੇ ਆ, ਮੈਨੂੰ ਪਤਾ ਵਲੌਗ ਦੇਖਦੇ ਆ ਮੇਰਾ, ਤੇ ਉਹ ਲਾਈਕ ਨਹੀਂ ਕਰਦੇ। ਤੁਸੀਂ ਇੱਦਾਂ ਲਾਈਕ ਕਰਕੇ ਦੇਖੋ, ਪਿਆਰੇ ਪਿਆਰੇ ਕਮੈਂਟ ਕਰਕੇ ਦੇਖੋ, ਤੁਹਾਨੂੰ ਕਿੰਨੀ ਜ਼ਿਆਦਾ ਖੁਸ਼ੀ ਮਿਲੂ। ਹਨਾ ਗੋਰੇ? ਬਹੁਤ ਖੁਸ਼ੀ ਮਿਲੂਗੀ ਨਾ ਇਹਨਾਂ ਨੂੰ? ਬਹੁਤ ਖੁਸ਼ੀ ਮਿਲੂਗੀ ਜੀ ਤੁਹਾਨੂੰ। ਤੇ ਇਦਾਂ ਕਰਕੇ ਦੇਖੋ ਰੀਅਲ ਦੇ ਵਿੱਚ। ਕਹਿੰਦੇ ਹੁੰਦੇ ਨਾ ਕਿ ਥੋੜ੍ਹੀ ਜਿਹੀ ਵੀ ਆਪਾਂ ਖੁਸ਼ੀ ਕਿਸੇ ਨੂੰ ਦਿੱਤੀ ਤੇ ਆਪਾਂ ਨੂੰ ਵੱਡੀ ਮਤਲਬ ਦੁੱਗਣੀ ਹੋ ਕੇ ਮਿਲਦੀ ਆ, ਤੇ ਗੱਲ ਸਹੀ ਆ। ਤੇ ਬਾਕੀ ਖੁਸ਼ ਰਹੋ ਹਮੇਸ਼ਾ, ਹੱਸਦੇ ਵਸਦੇ ਰਹੋ ਆਪਣੇ ਘਰਾਂ ਦੇ ਵਿੱਚ, ਖਾਓ ਪੀਓ ਹੰਡਾਓ, ਇਹੀ ਹੈ ਜੀ ਜ਼ਿੰਦਗੀ ਦਾ ਕੋਈ ਪਤਾ ਨਹੀਂਗਾ ਕਦੋਂ ਕੀ ਹੋ ਜਾਣਾ। ਤੇ ਬਸ ਜਿੰਨਾ ਵੀ ਆਪਾਂ ਨੂੰ ਮਤਲਬ ਜਿੰਨਾ ਵੀ ਆਪਣੇ ਕੋਲ ਟਾਈਮ ਹੈਗਾ, ਹੱਸ ਖੇਡ ਕੇ ਕੱਢੋ, ਹੱਸ ਖੇਡ ਕੇ, ਤਾਂ ਕਿ ਆਪਣੇ ਕੁਝ ਇੱਦਾਂ ਦਾ ਕਰੋ ਆਪਣੀ ਲਾਈਫ ਦੇ ਵਿੱਚ ਦੁਨੀਆ ਯਾਦ ਰੱਖੇ, ਕਿਉਂਕਿ ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਦਾ ਬੁਰਾ ਨਾ ਕਰੋ ਤੇ ਮਾੜਾ ਨਾ ਕਰੋ, ਤੇ ਤਾਂ ਕਿ ਮਰੇ ਤੋਂ ਬਾਅਦ ਅਗਲਾ ਇਹ ਕਹਿ ਦੇਵੇ ਕਿ ਹਾਂ ਫਲਾਨਾ ਇੱਦਾਂ ਦਾ ਸੀਗਾ। ਪਰ ਜਿਹੜੇ ਇੱਕ ਦੂਜੇ 'ਤੇ ਲੱਗਦੇ ਉਹਨਾਂ ਤਾਂ ਮਾੜਾ ਹੀ ਕਹਿਣਾ, ਪਰ ਹੋਰ ਲੋਕ ਚੰਗਾ ਕਹਿੰਦੇ ਆ ਜੇ ਤੁਸੀਂ ਚੰਗਾ ਕਰੋਗੇ ਤਾਂ। ਪਰ ਉਹ ਵਾਹਿਗੁਰੂ ਨੂੰ ਪਤਾ ਕਿ ਤੁਸੀਂ ਆਪਣੇ ਦਿਲੋਂ ਜਾਂ ਕਿਸੇ ਦਾ ਵੀ ਮਾੜਾ ਨਾ ਕਰੋ ਤੇ ਨਾ ਸੋਚੋ ਨਾ ਮਾੜਾ ਕਰੋ, ਬਸ ਮੈਂ ਇਹੀ ਚੀਜ਼ ਚਾਹੁੰਦੀ ਹਾਂ। ਤੇ ਬਾਕੀ ਹੱਸਦੇ ਵਸਦੇ ਰਹੋ ਜੀ। ਮੇਰੇ ਇੱਦਾਂ ਹੀ ਵਲੌਗ ਦੇਖ ਕੇ, ਲਾਈਕ ਸ਼ੇਅਰ ਕਰਕੇ, ਕਮੈਂਟ ਕਰਕੇ ਮੈਨੂੰ ਸਪੋਰਟ ਕਰਦੇ ਰਿਹਾ ਕਰੋ ਜੀ। ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਹੁਣ ਮਤਲਬ ਚਾਹ ਬਣਾਉਣੀ ਆ, ਮੁੰਡਾ ਤੇ ਮੇਰਾ ਕੰਮ ਕਰਦਾ ਪਿਆ, ਤੇ ਆਪਾਂ ਚਾਹ ਚੂਹ ਬਣਾ ਕੇ ਮਿਲਦੇ ਆ ਤੁਹਾਨੂੰ ਜੀ। ਜੁੜੇ ਰਹੋ ਵਲੌਗ ਦੇ ਨਾਲ।
ਹਾਂਜੀ ਦੋਸਤੋ, ਇੱਥੇ ਆਪਾਂ ਤੇਲ ਗਰਮ ਰੱਖਤਾ ਸੀਗਾ ਤੇ ਨਾਲ ਗੰਢੇ ਸਾਰਾ, ਟਮਾਟਰ ਵਗੈਰਾ, ਮਸਾਲਾ ਵਗੈਰਾ ਸਾਰਾ ਤਿਆਰ ਕਰਕੇ ਰੱਖ ਲਿਆ ਸੀਗਾ। ਤੇ ਆਪਾਂ ਜਿੱਦਾਂ ਕਿ ਕਰੇਲੇ ਵੀ ਧੋ ਕੇ ਰੱਖ ਲਏ ਸੀ, ਉਹਨਾਂ ਦੇ ਛਿਲਕੇ ਵੀ ਧੋ ਕੇ ਰੱਖ ਲਏ ਸੀ। ਤੇ ਇੱਥੇ ਮੈਂ ਨੂਣ ਮਿਰਚ ਦੱਸਦੀ ਪਈ ਸੀਗੀ ਵੀ ਆਪਾਂ ਕੱਢਣਾ, ਤੇ ਤੇਲ ਬਸ ਗਰਮ ਹੋ ਜੇ, ਫਿਰ ਆਪਾਂ ਇਹਦੇ ਵਿੱਚ ਆਪਾਂ ਕਰੇਲੇ ਤਲ ਲੈਣੇ ਆ। ਹੁਣ ਹੋ ਗਿਆ ਸੀ ਤੇਲ ਗਰਮ, ਆਪਾਂ ਸਿੱਟ ਦੇ ਵਿੱਚ ਕਰੇਲੇ, ਤੇ ਕਰੇਲੇ ਬਸ ਹੁਣ ਤਲੇ ਜਾ ਰਹੇ ਆ। ਤੇ ਇਹਦੇ ਟਾਈਮ ਬਹੁਤ ਲੱਗਦਾ ਗਾ, ਪਤਾ ਕਿਉਂ? ਕਿਉਂਕਿ ਨਾ ਦੂਜਾ ਦੋ ਵਾਰੀ ਤਲਨੇ ਸੀਗੇ ਤੇ ਤੇਲ ਦੀ ਵੀ ਖਪਤ ਬਹੁਤ ਜ਼ਿਆਦਾ ਹੁੰਦੀ ਇਹਦੇ ਵਿੱਚ। ਤੇ ਜਿਹੜੇ ਕਰੇਲੇ ਬਣਾਉਂਦੇ ਉਹਨਾਂ ਨੂੰ ਪਤਾ ਹੀ ਆ। ਤੇ ਮੈਂ ਤਾਂ ਬੜੀ ਰੀਝ ਨਾਲ ਕਰੇਲੇ ਬਣਾਏ ਸੀ, ਪਰ ਜਦੋਂ ਮੈਂ ਬਣਾ ਲਏ ਨਾ, ਖਾ ਲਏ ਜਦੋਂ, ਤੇ ਚਾਅ ਚਾਅ ਦੇ ਨਾਲ ਦੋ ਕਰੇਲੇ ਖਾ ਲਏ। ਇੱਥੇ ਫਿਰ ਮੈਂ ਆ ਗਈ ਸੀਗੀ ਬਾਹਰ, ਬੱਚੇ ਖੇਡਦੇ ਪਏ ਸੀ। ਮੈਂ ਕਿਹਾ ਚਲੋ ਹੌਲੀ ਹੌਲੀ ਮਤਲਬ ਕਰੇਲੇ ਆਪੇ ਤਲੇ ਜਾਣਗੇ, ਤੇ ਮੈਂ ਕਿਹਾ ਚਲੋ ਮੈਂ ਬਾਹਰਲਾ ਥੋੜ੍ਹਾ ਕਰਦੀ ਹਾਂ ਜਵਾਕਾਂ ਦਾ। ਇਹ ਬੱਚੇ ਖੇਡਦੇ ਪਏ ਸੀ ਬੈਟ ਬਾਲ।
ਦੂਜੀ ਸਾਡੀ ਕੁੜੀ ਰੁੱਸ ਗਈ ਸੀ, ਮੈਂ ਉਹਨੂੰ ਪੁੱਛੀ ਜਾਂਦੀ ਸੀ, ਮੈਂ ਕਿਹਾ ਕੀ ਗੱਲ ਹੋ ਗਈ, ਤੈਨੂੰ ਕਿਹਨੇ ਮਾਰਿਆ ਦੱਸ? ਮੈਂ ਕਿਹਾ ਹੁਣ ਮੈਂ ਬੈਟ ਨਹੀਂ ਕੁੱਟੂ। ਇਹ ਚੁੱਪਚਾਪ ਨਾਲ ਬੈਠੀ ਸੀ, ਮੈਨੂੰ ਪੁੱਛੀ ਜਾਂਦੀ ਸੀ, ਰੁੱਸੀ ਬੈਠੀ ਸੀ ਇਹ। ਫਿਰ ਸਾਡੀ ਛੋਟੀ ਕੁੜੀ ਵੱਲ ਮੈਂ ਉਹਨੂੰ ਕਰੀ ਜਾਂਦੀ ਸੀ, ਮੀਤੇ ਕਿਵੇਂ ਆ, ਹੈਲੋ ਕਰ, ਉਹ ਹੈਲੋ ਕਰਦੀ ਸੀਗੀ। ਦੇਖ ਲਓ ਜੀ, ਬੜੀ ਪਿਆਰੀ ਆ ਕੁੜੀ ਤੇ ਇਹ ਬਸ ਤੁਰਦੀ ਨੀ ਗੀ। ਤੇ ਫਿਰ ਆਪਾਂ ਆ ਗਏ ਸੀ ਅੰਦਰ ਕਰੇਲਿਆਂ ਵੱਲ। ਕਰੇਲੇ ਮੇਰੇ ਬਸ ਅੱਧੇ ਕੁ ਤਲੇ ਗਏ ਸੀ ਸਮਝ ਲਓ ਇੱਥੇ ਤਕਰੀਬਨ। ਫਿਰ ਆਪਾਂ ਇਹਨਾਂ ਨੂੰ ਕੱਢ ਕੇ ਦੂਜੇ ਵਾਲੇ ਪਾਏ ਹੋਰ, ਮਤਲਬ ਜਿਹੜੇ ਅੱਧੇ ਰਹਿੰਦੇ ਸੀਗੇ ਉਹ ਵਾਲੇ ਪਾਤੇ ਸੀਗੇ। ਤੇ ਇੱਥੇ ਮੈਂ ਕੱਢਦੀ ਪਈ ਸੀਗੀ, ਉਹ ਜਿਹੜੇ ਬਣ ਗਏ ਸੀ ਕਰੇਲੇ ਤਲ ਕੇ ਪੂਰੇ ਤਿਆਰ। ਬਾਹਲੇ ਵੀ ਨਹੀਂ ਮੈਂ ਤਲੇ ਗਏ, ਮੈਂ ਕਿਹਾ ਫਿਰ ਬਾਹਲੇ ਜਿਹੜੇ ਤਲਦੇ ਨੇ ਉਹ ਖਰਾਬ ਹੋ ਜਾਂਦੇ, ਜਮਾਂ ਸੁੱਕੇ ਜਿਹੇ ਬਣ ਜਾਂਦੇ। ਇੱਥੇ ਫਿਰ ਮੈਂ ਦੂਸਰੇ ਕੱਢ ਕੇ ਹੋਰ ਪਾਤੇ ਸੀਗੇ। ਬਸ ਇੰਨੇ ਕੁ ਇੱਥੋਂ ਸੁੱਕ ਕੇ ਜੇ ਪਿਚਕ ਜੇ ਭੋਰਾ ਕੀ ਬਣ ਜਾਂਦੇ ਆ। ਪਹਿਲਾਂ ਦੇਖਣ ਨੂੰ ਤਾਂ ਵਾਹਵਾ ਲੱਗਦੇ ਆ ਵੀ ਕਾਫੀ ਆ ਕਰੇਲੇ। ਤੇ ਫਿਰ ਮੁੜ ਕੇ ਮੈਂ ਇਹ ਵੀ ਤਲ ਲਏ, ਰੱਖਤੇ ਸੀਗੇ। ਮੈਂ ਤੋਂ ਢੱਕ ਦਿੰਦੀ ਹੁੰਦੀ ਹਾਂ ਜਲਦੀ। ਫਿਰ ਮੈਂ ਪਲਟਾ ਤਾ ਸੀ ਇਹਨਾਂ ਨੂੰ, ਪਲਟਾ ਕੇ ਦੋਨੇ ਪਾਸੇ। ਟਾਈਮ ਬਹੁਤ ਲੱਗਦਾ ਵਾ, 2 ਘੰਟੇ ਕੱਢਣਾ ਪਿਆ। ਫਿਰ ਇੱਥੇ ਮੈਂ ਕੁੜੀ ਮੇਰੀ ਬਾਹਰ ਬੈਠੀ ਸੀ, ਥੋੜ੍ਹਾ ਜਿਹਾ ਮੈਂ ਉਹਨੂੰ ਵੀ ਦਿਖਾਇਆ, ਉਹ ਬੱਚਿਆਂ ਨੂੰ ਦੇਖੀ ਜਾਂਦੀ ਸੀਗੀ। ਤੇ ਫਿਰ ਮੈਂ ਇੱਥੇ ਬਸ ਕਰੇਲੇ ਜਦੋਂ ਤਲੇ ਗਏ ਸੀ, ਫਿਰ ਇਹਨਾਂ ਦੇ ਵੀ ਕੱਢਣ ਦੀ ਤਿਆਰੀ ਹੋ ਗਈ ਸੀ, ਬਾਹਰ ਕੱਢਤੇ ਸੀ ਇਹਨਾਂ ਨੂੰ ਵੀ ਮੈਂ। ਫਿਰ ਇੱਥੇ ਸਾਡੀ ਛੋਟੀ ਕੁੜੀ ਆ ਗਈ ਸੀ, ਉਹ ਮੈਨੂੰ ਕਰੀ ਜਾਂਦੀ, ਵੱਡੀ ਮੰਮੀ ਕੀ ਕਰਦੀ ਆਂ, ਕੀ ਕਰਦੀ ਆਂ? ਮੈਂ ਉਹਨੂੰ ਕਰੀ ਜਾਂਦੀ ਸੀ, ਪਾਰੀ ਕਰ, ਮੈਂ ਕੰਮ ਕਰਦੀ ਹਾਂ। ਉਹ ਕਹਿੰਦੀ, ਵੱਡੀ ਮੰਮੀ ਬਾਹਰ ਆ ਜਾ। ਮੈਂ ਕਿਹਾ ਬਾਹਰ ਨਹੀਂ ਆਉਣਾ ਗਾ ਪੁੱਤ, ਮੈਂ ਕੰਮ ਕਰਦੀ ਹਾਂ, ਜੇ ਕੰਮ ਕਰਕੇ ਫੇਰ ਆਉਂਗੀ। ਫਿਰ ਅਸੀਂ ਜਾਂਦੇ ਨੂੰ ਸੈਰ ਕਰਨ ਵਾਸਤੇ। ਕਹਿੰਦੀ, ਵੱਡੀ ਮੰਮੀ ਕਦੋਂ ਜਾਣਾ ਵਾ? ਮੈਂ ਕਿਹਾ ਚੱਲਾਂਗੇ ਪੁੱਤ ਆਪਾਂ। ਫਿਰ ਮੈਂ ਦੂਸਰੇ ਕਰੇਲੇ ਵੀ ਕੱਢਣ ਲੱਗ ਗਈ ਸੀ, ਉਹ ਵੀ ਬਣ ਗਏ ਸੀ, ਤਿਆਰ ਹੋ ਗਏ ਸੀ ਤਲ ਕੇ। ਤੇ ਫਿਰ ਮੈਂ ਆਪਾਂ ਆ ਗਈ ਸੀ ਵਾਰੀ ਜੀ ਗੰਢਿਆਂ ਦੀ। ਆਪਾਂ ਗੰਢੇ ਵਿੱਚ ਤਲਨੇ ਸੀਗੇ ਤੇ ਪਹਿਲਾਂ ਜਿਹੜੇ ਛਿਲਕੇ ਜਿਹੇ ਥੋੜ੍ਹੇ, ਮੈਂ ਕਿਹਾ ਉਹ ਵੀ ਤਲ ਲਾਂ ਮੈਂ ਪਹਿਲਾਂ, ਫਿਰ ਗੰਢੇ ਬਾਅਦ ਦੇ ਵਿੱਚ ਮੈਂ ਤਲੂੰਗੀ। ਫਿਰ ਉਹ ਉਹਨਾਂ ਦੀ ਸੀਗੀ ਜਿਹੜੇ ਛਿਲਕੇ ਜਿਹੇ ਤੇ ਬੀਜ ਜਿਹੜੇ ਸੀਗੇ ਉਹ ਵਾਲੇ ਮੈਂ ਤਲ ਲਏ ਪਹਿਲਾਂ। ਫਿਰ ਉਹ ਵਾਲੇ ਤਲ ਕੇ ਤੇ ਫਿਰ ਬੱਚਿਆਂ ਦੀ ਮਸਤੀ ਹੋ ਗਈ ਸੀਗੀ, ਬੱਚੇ ਮਸਤੀ ਮੇਰੇ ਨਾਲ ਕਰੀ ਜਾਂਦੇ ਸੀਗੇ। ਹਾਂਜੀ, ਫਿਰ ਆ ਗਈ ਸੀ ਆਪਣੇ ਗੰਢੇ ਭੁੰਨਣ ਦੀ। ਮੈਂ ਤੇ ਪਾ ਲਿਆ ਸੀ ਜੀਰਾ ਥੋੜ੍ਹਾ ਜਿਹਾ, ਨੂਣ ਮਿਰਚ ਕੱਢ ਕੇ ਰੱਖ ਲਿਆ ਸੀ, ਟਮਾਟੇ ਵਗੈਰਾ, ਹਰੀਆਂ ਮਿਰਚਾਂ, ਗੰਢੇ ਸਾਰਾ ਕੁਝ ਚੀਰ ਕੇ ਰੱਖ ਲਿਆ ਸੀ ਪਹਿਲਾਂ, ਜਿੱਦਾਂ ਮੈਂ ਤੁਹਾਨੂੰ ਦਿਖਾਇਆ ਸੀ। ਫਿਰ ਮੈਂ ਇੱਥੇ ਹੌਲੀ ਹੌਲੀ ਪਾਉਂਦੀ ਸੀ, ਮੈਂ ਛਿੱਟੇ ਵੀ ਨਾ ਪੈ ਜਾਣ, ਪਰ ਛਿੱਟੇ ਵੀ ਪੈ ਹੀ ਜਾਂਦੇ ਕਈ ਵਾਰੀ। ਤੇ ਮੈਂ ਤਾਂ ਇੰਨੀ ਰੀਝ ਨਾਲ ਨਾ ਗੰਢੇ ਵੀ, ਮਤਲਬ ਇੰਨੇ 3-4 ਦਿਨਾਂ ਦੇ ਗੰਢੇ ਵੀ ਮੈਂ ਤਾਂ ਚੀਰ ਲਏ ਸੀ, ਕਿਉਂ ਕਰੇਲੇ ਕਾਫੀ ਸੀਗੇ, ਫਿਰ ਸਾਰੇ ਭਰਨੇ ਸੀਗੇ। ਤੇ ਮੈਂ ਦੱਸਿਓ ਜ਼ਰੂਰ ਕਮੈਂਟ ਕਰਕੇ ਤੁਸੀਂ ਕਿਵੇਂ ਬਣਾਉਂਦੇ ਆ ਕਰੇਲੇ। ਮੈਂ ਇੱਦਾਂ ਪਹਿਲਾਂ ਮੈਂ ਦੂਜਾ ਮਸਾਲਾ ਕੁੱਟ ਕੇ ਕੁੰਡੇ ਦੇ ਵਿੱਚ ਨਾ ਤੇ ਭਰ ਕੇ ਤੇ ਉੱਤੋਂ ਧਾਗਾ ਲਪੇਟ ਕੇ ਫਿਰ ਤਲਦੀ ਹੁੰਦੀ ਸੀਗੀ ਕਰੇਲਿਆਂ ਨੂੰ। ਬਟ ਮੈਨੂੰ ਕਿਸੇ ਨੇ ਇੱਦਾਂ ਦੱਸਤਾ, ਫਿਰ ਮੈਂ ਉਦੋਂ ਦੀ ਐਵੇਂ ਲੱਗ ਗਈ ਬਣਾਉਣ। ਮੈਨੂੰ ਸੌਖਾ ਜਿਹਾ ਤਰੀਕਾ ਇਹ ਲੱਗਦਾ, ਉਵੇਂ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ, ਨਾਲੇ ਉੱਦਾਂ ਖੇਚਲ ਜਿਹੀ ਬਾਹਲੀ ਕਰਨੀ ਪੈਂਦੀ ਆ। ਫਿਰ ਮੈਂ ਇਸ ਕਰਕੇ ਗੰਢੇ ਭੁੰਨੋ, ਭੁੰਨ ਕੇ ਤੇ ਫਿਰ ਉਹਨਾਂ ਨੂੰ ਤਲ ਕੇ ਜੇ ਇੱਥੇ ਮੇਰੇ ਗੰਢੇ ਭੁੰਨੇ ਗਏ ਸੀਗੇ, ਫਿਰ ਮੈਂ ਤਵਾ ਰੱਖਤਾ ਸੀ ਰੋਟੀਆਂ ਪਕਾਉਣ ਦੇ ਸਮੇਂ, ਸ਼ਾਮ ਹੋਈ ਪਈ ਸੀਗੀ। ਇੱਥੇ ਮੈਂ ਕਰੇਲੇ ਭਰਨ ਲੱਗ ਗਈ ਸੀ। ਤੇ ਫਿਰ ਉਹ ਤੁਸੀਂ ਦੱਸਣਾ ਜ਼ਰੂਰ ਕਮੈਂਟ ਦੇ ਵਿੱਚ ਤੁਸੀਂ ਕਿੱਦਾਂ ਬਣਾਉਂਦੇ ਹੋ, ਠੀਕ ਹੈ ਜੀ। ਇੱਥੇ ਆਪਾਂ ਸਾਰੇ ਕਰੇਲੇ ਭਰ ਲਏ ਸੀਗੇ, ਵਾਰੀ ਵਾਰੀ ਸਾਰੇ ਭਰ ਕੇ ਜੀ। ਫਿਰ ਮੇਰੀ ਕੁੜੀ ਨੇ ਰੋਟੀ ਪਕਾ ਲਈ, ਆਟਾ ਮੈਂ ਗੁੰਨਤਾ ਸੀਗਾ।
ਇਸ ਮੌਕੇ ਮੇਰੀ ਕੁੜੀ ਰੋਟੀ ਪਕਾਉਂਦੀ ਹੁੰਦੀ ਆ। ਤੇ ਆਪਾਂ ਫੇਰ ਮੁੜ ਕੇ ਸਾਰੇ ਭਰ ਕੇ ਕਰੇਲੇ, ਫਿਰ ਆਪਾਂ ਥਾਲ ਵਿੱਚ ਰੋਟੀ ਪਾ ਲਈ ਸੀਗੀ। ਇੱਥੇ ਮੈਂ ਦਿਖਾਉਂਦੀ ਪਈ ਸੀ, ਦੇਖੋ ਕਲਰ ਨਾ ਇੱਥੇ ਪੀਲਾ ਪੀਲਾ ਪੂਰਾ, ਪਰ ਇੱਥੇ ਆ ਨਹੀਂ ਰਿਹਾ ਸਹੀ ਕਲਰ। ਤੇ ਇੱਥੇ ਫਿਰ ਜਿਹੜੇ ਦੂਸਰੇ ਛਿਲਕੇ ਸੀ, ਜਿਹੜੇ ਮੈਂ ਤੁਹਾਨੂੰ ਕਿਹਾ ਸੀਗਾ, ਉਹ ਵਾਲੇ ਤਲ ਕੇ ਉਹ ਵਿੱਚ ਪਾ ਲਏ। ਤੇ ਸਾਡੇ ਮੰਜੇ ਡਾਹੇ ਪਏ ਸੀ, ਕੁੜੀ ਮੇਰੀ ਪੜ੍ਹਦੀ ਪਈ ਸੀਗੀ, ਸ਼ਾਮ ਦਾ ਸਮਾਂ ਸੀ, ਤੁਹਾਨੂੰ ਪਤਾ ਹੀ ਹੈ, ਫਿਰ ਰਾਤ ਹੋ ਚੁੱਕੀ ਸੀਗੀ। ਤੇ ਫਿਰ ਇੱਥੇ ਮੈਂ ਕਰੇਲੇ ਸਾਰੇ ਮਤਲਬ ਭਰ ਕੇ ਤਿਆਰ ਕਰਕੇ ਰੱਖਤੇ ਸੀਗੇ ਤੇ ਮਸਾਲਾ ਵੀ ਸਾਰਾ ਤੇ ਮਤਲਬ ਟੇਸਟ ਕਰਕੇ ਆਪਾਂ ਦੇਖਿਆ ਸੀ, ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਟੇਸਟੀ ਬਣੇ ਸੀਗੇ। ਤੇ ਇੱਥੇ ਆਪਣਾ ਮਤਲਬ ਦਹੀਂ ਵਗੈਰਾ ਪਾ ਕੇ, ਰੋਟੀ ਪਾ ਕੇ, ਸਾਰਾ ਕੁਝ ਕਰੇਲੇ ਵੇਖ ਤੇ ਮੈਂ ਤੁਹਾਨੂੰ ਮੂੰਹ ਮਿੱਠਾ ਤੁਹਾਡਾ, ਸੌਰੀ, ਤੁਹਾਡਾ ਖਵਾਉਂਦੀ ਸੀ ਤੁਹਾਨੂੰ ਜੀ, ਖਾ ਲਓ ਜੀ ਕਰੇਲੇ, ਕਰੇਲਿਆਂ ਦੀ ਸਬਜ਼ੀ। ਇੱਥੇ ਮੰਮੀ ਮੇਰੀ ਬਹੁਤ ਬਿਮਾਰ ਆ, ਮੰਮੀ ਦੀ ਮੈਂ ਲੱਤਾਂ ਘੁੱਟਦੀ ਪਈ ਸੀ, ਬੱਚਿਆਂ ਨੇ ਪਤਾ ਨਹੀਂ ਕਿਹੜੇ ਵੇਲੇ ਸ਼ੂਟ ਕਰ ਲਈ ਵੀਡੀਓ। ਹਾਂਜੀ, ਇਹ ਹੈਗਾ ਸੁਬਾਹ ਸੁਬਾਹ ਦਾ ਦਿਨ, ਮਤਲਬ ਕਿ ਦੀ ਸੁਬਾਹ ਦਾ ਦਿਨ। ਤੇ ਇੱਥੇ ਮੈਂ ਮੈਗੀ ਬਣਾਉਣੀ ਸੀ ਆਪਣੀ ਕੁੜੀ ਵਾਸਤੇ ਤੇ ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ ਸੀਗਾ, ਦੇਖ ਲਓ ਜੀ। ਤੇ ਇੱਕਦਮ ਹੀ ਆ ਗਿਆ ਛੜਾਕਾ ਹੈ ਬਹੁਤ ਜ਼ਿਆਦਾ ਤੇਜ਼ ਤੇ ਕਣਕਾਂ ਵੀ ਹਜੇ ਵੱਢਣ ਵਾਲੀਆਂ ਪਈਆਂ ਸੀਗੀਆਂ ਸਾਡੇ ਸਾਹਮਣੇ ਖੇਤ ਵਾਲੀ ਤਾਂ ਵੱਢਤੀ, ਇੱਧਰ ਸਾਈਡ ਵਾਲੀ ਹੈਗੀ ਸੀਗੀ। ਤੇ ਮੀਂਹ ਦੇਖੋ, ਮੈਨੂੰ ਇੱਦਾਂ ਫਿਕਰ ਪਿਆ ਪਿਆ ਸੀਗਾ, ਮੈਂ ਕਿਹਾ ਮੇਰੀ ਕੁੜੀ ਨੇ ਸਕੂਲ ਜਾਣਾ, ਹੋਰ ਨਾ ਗਿੱਲੀ ਹੋ ਜਾਵੇ। ਤੇ ਫਿਰ ਮੇਰੀ ਕੁੜੀ ਦੀ ਫਰਮਾਇਸ਼ ਸੀਗੀ, ਮੰਮੀ ਮੈਨੂੰ ਮੈਗੀ ਬਣਾ ਕੇ ਦੇ, ਮੈਂ ਕੀ ਲੈ ਕੇ ਜਾਊਂਗੀ, ਰੋਟੀ ਮੈਂ ਰੋਜ਼ ਹੀ ਲੈ ਕੇ ਜਾਂਦੀ, ਅੱਜ ਮੈਗੀ ਬਣਾ ਦੇ। ਮੈਂ ਕਿਹਾ ਚਲੋ ਮੈਂ ਮੈਗੀ ਬਣਾ ਦਿੰਦੀ ਹਾਂ ਜੀ। ਇੱਥੇ ਫਿਰ ਮੈਂ ਆਪਣੀ ਕੁੜੀ ਨੂੰ ਮੈਗੀ ਬਣਾ ਕੇ ਮਤਲਬ ਦਿੰਦੀ ਪਈ ਸੀਗੀ ਤੇ ਉਹ ਜਦ ਨੂੰ ਤੱਕ ਮੀਂਹ ਹਟ ਗਿਆ ਸੀਗਾ ਤੇ ਮੈਂ ਕਿਹਾ ਚਲੋ ਸ਼ੁਕਰ ਹੈ ਮੀਂਹ ਹਟ ਗਿਆ। ਤੇ ਲੋਕਾਂ ਦੀਆਂ ਕਣਕਾਂ ਵੀ ਪਈਆਂ ਹੋਈਆਂ ਵਾ ਮੰਡੀਆਂ ਦੇ ਵਿੱਚ, ਬਹੁਤ ਔਖਾ ਵਾ, ਤੂੜੀ ਵੀ ਲੋਕਾਂ ਦੀ ਬਣਾਉਣ ਵਾਲੀ ਪਈ ਆ। ਪਰਮਾਤਮਾ ਮੀਂਹ ਤਾਂ ਨਾ ਹੀ ਪਾਵੇ ਹਜੇ 10-12 ਦਿਨ ਤਾਂ ਲੋਕੀ ਸਾਰੇ ਅਜੇ ਤੂੜੀ ਵਗੈਰਾ ਬਣਾ ਕੇ ਸਾਂਭ ਕੇ ਕਣਕ ਜਿਹੜੀ ਮੰਡੀਆਂ 'ਚ ਪਈ ਆ ਸਾਰੀ ਚੱਕੀ ਜਾਵੇ ਤੇ ਫਿਰ ਤਾਂ ਚਲੋ ਕੋਈ ਨਹੀਂ ਹੈਗਾ ਗਾ। ਤੇ ਇੱਥੇ ਮੈਂ ਮੌਸਮ ਦਿਖਾਉਂਦੀ ਪਈ ਸੀ ਜੀ, ਸਾਰਾ ਨਿੱਖਰ ਗਿਆ ਸੀ, ਸਹੀ ਹੋ ਗਿਆ ਸੀ, ਜਾਣੀ ਦੀ ਹਟ ਗਿਆ ਸੀਗਾ ਮੀਂਹ। ਤੇ ਸੁਬਾਹ ਦਾ ਮੌਸਮ ਮਤਲਬ ਠੰਡਾ ਜਿਹਾ ਸੀਗਾ, ਠੀਕ ਆ। ਤੇ ਫਿਰ ਆਪਣੀ ਮੈਗੀ ਵੱਲ ਆਪਾਂ ਆ ਗਏ ਸੀ ਜੀ, ਮੈਗੀ ਆਪਣੀ ਬਣ ਕੇ ਹੋ ਗਈ ਸੀ ਤਿਆਰ। ਹਾਂਜੀ, ਫਿਰ ਆਪਾਂ ਇੱਥੇ ਗੰਢੇ, ਪਿਆਜ਼, ਟਮਾਟਰ ਵਗੈਰਾ ਪਾ ਕੇ ਆਪਾਂ ਭੁੰਨਦੇ ਪਏ ਸੀਗੇ। ਮਸਾਲਾ ਮਸੂਲਾ ਪਾਤਾ ਸੀ ਨੂਨ ਨਾਲ ਤੇ ਥੋੜ੍ਹੀ ਜਿਹੀ ਮਤਲਬ ਹਲਦੀ ਵੀ ਪਾਤੀ ਸੀਗੀ। ਆਪਾਂ ਸਾਰਾ ਮਸਾਲਾ ਪਾ ਕੇ ਤੇ ਤਿਆਰ ਕਰਤਾ। ਮੈਗੀ ਮਸਾਲਾ ਵੀ ਬਾਅਦ ਵਿੱਚ ਪਾਉਂਦੇ ਹੁੰਦੇ ਹਾਂ, ਬਟ ਥੋੜ੍ਹਾ ਜਿਹਾ ਨੂਣ ਮਿਰਚ ਅਲੱਗ ਪਾਉਣਾ ਪੈਂਦਾ ਵਾ, ਫਿਰ ਟੇਸਟ ਜਿਹਾ ਵਧੀਆ ਆਉਂਦਾ, ਕਿਉਂਕਿ ਫਿੱਕੀ ਜਿਹੀ ਥੋੜ੍ਹੀ ਹੋ ਜਾਂਦੀ ਆ। ਇੱਥੇ ਫਿਰ ਆਪਾਂ ਪਾਤਾ ਸੀਗਾ ਪਾਣੀ ਜੀ, ਪਾਣੀ ਇੱਕ ਕੱਪ ਪਾ ਦਿੱਤਾ ਸੀਗਾ। ਬਾਅਦ ਦੇ ਵਿੱਚ ਆਪਾਂ ਪਾ ਦਿੱਤੀ ਸੀ ਮੈਗੀ। ਪਹਿਲਾਂ ਮੈਂ ਥੋੜ੍ਹੀ ਥੋੜ੍ਹੀ ਪਾਉਂਦੀ ਸੀ, ਫਿਰ ਮੈਂ ਚੱਕ ਕੇ ਪਲੇਟ ਹੀ ਮੁੱਧੀ ਮਾਰੀ ਵਿੱਚ ਲੱਦ ਦਿੱਤੀ ਜਾਣੀ ਦੀ ਇਕੱਠੀ ਪਾ ਕੇ ਮੈਗੀ। ਤੇ ਫਿਰ ਆਪਾਂ ਉਹਨੂੰ 10 ਕੁ ਮਿੰਟ ਸੇਕ ਲਵਾਇਆ ਬਸ ਜੀ। ਅਤੇ ਫਿਰ ਆਪਾਂ ਪਾ ਕੇ ਮੈਗੀ ਫਿਰ ਹਿਲਾਤੀ ਸੀ, ਹਿਲਾਉਣ ਲੱਗ ਗਈ ਸੀ ਚਲੋ। ਤੇ ਮੈਂ ਛੋਟੇ ਛੋਟੇ ਕਰਤੇ ਸੀਗੇ ਤੇ ਮੈਂ ਕਿਹਾ ਫਿਰ ਬੱਚੇ ਨੇ ਸਕੂਲ 'ਚ ਖਾਣੇ ਹੁੰਦੇ ਨਾ, ਫਿਰ ਮੁੜ ਕੇ ਲੰਮੇ ਲੰਮੇ ਘਰੇ ਤਾਂ ਚਲੋ ਆਪਾਂ ਖਾ ਲੈਂਦੇ ਹਾਂ ਨਾ, ਤੇ ਕਿਸੇ ਦੇ ਸਾਹਮਣੇ ਤਾਂ ਖਾਧਾ ਵੀ ਨਹੀਂ ਜਾਂਦਾ ਜਵਾਕਾਂ ਕੋਲ। ਇਸ ਕਰਕੇ ਮੈਂ ਟੋਟੇ ਚਾਰ ਕਰਤੇ ਸੀ। ਤੇ ਫਿਰ ਮੁੜ ਕੇ ਬਸ ਫਿਰ ਇੱਥੇ ਮੈਂ ਮਸਾਲਾ ਦੂਸਰਾ ਪਾਤਾ ਸੀ, ਮੈਗੀ ਮਸਾਲਾ। ਤੇ ਮੈਗੀ ਤਾਂ ਵੈਸੇ ਵੀ ਟੇਸਟੀ ਬਣਦੀ ਆ, ਬੱਚਿਆਂ ਦੀ ਭੁੱਖ ਵੀ ਮਰ ਜਾਂਦੀ, ਖਾਧੀ ਵੀ ਜਾਂਦੀ। ਰੋਟੀ ਤਾਂ ਵੈਸੇ ਇੰਨੀ ਘੱਟ ਹੀ ਖਾਂਦੇ ਆ। ਮੈਗੀ ਮੂਗੀ ਇੱਦਾਂ ਦਾ ਲਟਰ ਪਟਰ ਜਿਹਾ, ਕੁਰਕੁਰੇ ਵਗੈਰਾ, ਲੇਜ਼ ਬਿਸਕਿਟ ਵਗੈਰਾ ਇੱਦਾਂ ਦਾ ਕੁਛ ਤਾਂ ਖਾ ਲੈਂਦੇ ਆ, ਰੋਟੀ ਘੱਟ ਖਾਂਦੇ ਜਵਾਕ। ਵੈਸੇ ਮੈਂ ਕੋਸ਼ਿਸ਼ ਕਰਦੀ ਹਾਂ, ਸੁਬਾਹ ਤਾਂ ਖਾ ਕੇ ਨਹੀਂ ਜਾਂਦੀ, ਜਲਦੀ ਉੱਠਦੀ ਆ, ਕਿਉਂਕਿ ਸਾਝਰੇ 5 ਵਜੇ ਮੈਂ ਉੱਠਦੀ ਹਾਂ, ਚਾਹ ਪਾਣੀ ਕਰਕੇ ਇਹਨਾਂ ਨੂੰ ਨਹਾ ਧੋ ਕੇ ਕੁੜੀ ਨੇ ਪਾਠ ਕਰਨਾ ਹੁੰਦਾ ਗਾ। ਫਿਰ ਮੈਂ ਇੱਥੇ ਦੂਜਾ ਪੈਕਟ ਸੀ, ਉਹ ਵਾਲਾ ਪਾਤਾ ਸੀਗਾ। ਫਿਰ ਪਾਠ ਕਰਕੇ ਫਿਰ ਚਾਹ ਪੀਂਦੀ ਆ। ਫਿਰ ਮੁੜ ਕੇ ਮੈਂ ਰੋਟੀ ਪਕਾ ਦਿੰਦੀ। ਸਾਝਰੇ 7 ਵਜੇ ਤਾਂ ਬੱਸ ਆ ਜਾਂਦੀ ਆ ਅਤੇ ਫਿਰ ਇੰਨੀ ਸਾਝਰੇ ਭੁੱਖ ਵੀ ਨਹੀਂ ਲੱਗਦੀ ਹੈਗੀ। ਫਿਰ ਬਸ ਮੈਂ ਡੱਬੇ 'ਚ ਹੀ ਪਾ ਦਿੰਦੀ ਹਾਂ। ਅੱਧੀ ਛੁੱਟੀ ਉੱਥੇ ਜਦੋਂ ਹੁੰਦੀ ਆ, ਫਿਰ ਕਾਲਜ ਵਿੱਚ ਖਾ ਲੈਂਦੀ ਆ। ਅਤੇ ਸਕੂਲ ਬਹੁਤ ਵਧੀਆ ਵਾ, ਹਾਲੇ ਤੱਕ ਤਾਂ ਬਹੁਤ ਵਧੀਆ, ਪੜ੍ਹਾਈ ਵੀ ਬਹੁਤ ਵਧੀਆ ਉੱਥੋਂ ਦੀ ਆ। ਅਤੇ ਚਲੋ ਮੈਂ ਕਿਹਾ ਦੋ ਕਲਾਸਾਂ ਪਲੱਸ 1 ਪਲੱਸ 2 ਉੱਥੇ ਕਰ ਲਵੇ ਅਤੇ ਫਿਰ ਦੇਖਾਂਗੇ ਜਿਹੜਾ ਅਗਾਂਹ ਅੱਗੇ ਕੀ ਕਰਾਉਣਾ, ਕੋਰਸ ਵਗੈਰਾ ਕਿੱਥੇ ਲਾਉਣਾ। ਅਤੇ ਇੱਥੇ ਆਪਣੀ ਫਾਈਨਲੀ ਮੈਗੀ ਜਿਹੜੀ ਹੈ ਜੀ ਬਣ ਕੇ ਤਿਆਰ ਹੋ ਗਈ ਸੀ, ਰੈਡੀ। ਇੱਥੇ ਜੀ ਆਪਣੀ ਫਾਈਨਲੀ ਮੈਗੀ ਜੀ ਬਣ ਕੇ ਤਿਆਰ ਹੋ ਗਈ ਆ, ਦੇਖ ਹੀ ਲਿਆ ਤੁਸੀਂ। ਫਿਰ ਆਪਾਂ ਉਹਦੇ ਡੱਬੇ 'ਚ ਪਾ ਦਿੱਤੀ ਸੀ ਮੈਗੀ। ਮੈਂ ਕਿਹਾ ਚਲ ਡੱਬੇ 'ਚ ਮੈਂ ਤੇਰੇ ਪਾ ਦਿੰਦੀ ਹਾਂ। ਅਤੇ ਫਿਰ ਮੁੜ ਕੇ ਬਸ ਰੈਡੀ ਆ ਮੈਗੀ ਆਪਣੀ। ਮੈਂ ਦੱਸਦੀ ਪਈ ਸੀ, ਓਕੇ ਹੈ ਜੀ, ਟੇਸਟ ਕੀਤਾ ਸੀ ਥੋੜ੍ਹਾ ਜਿਹਾ।
ਹਾਂਜੀ ਦੋਸਤੋ, ਮੈਂ ਕਰਦਾ ਮੈਂ ਕਿਹਾ ਵਲੌਗ the and. ਇਹ ਹੈਗਾ ਨੈਕਸਟ ਡੇ ਸਵੇਰ ਦਾ ਟਾਈਮ ਤੇ ਜਿਹੜਾ ਮੇਰਾ ਵਲੌਗ ਆਇਆ ਸੀਗਾ, ਮਤਲਬ ਕਰੇਲੇ ਬਣਾਏ ਸੀ, ਸਾਰਾ ਕੁਝ ਮੈਂ ਉਹ 'ਚ ਦਿਖਾਇਆ ਸੀਗਾ, ਉਹ ਸੀਗਾ ਕੱਲ੍ਹ ਦਾ ਸ਼ਾਮ ਦਾ ਤੇ ਇਹ ਹੈਗਾ ਸਵੇਰ ਦਾ ਨੈਕਸਟ ਡੇ ਦਾ। ਤੇ ਹੁਣ ਮੈਂ ਟਾਈਮ ਹੋ ਗਿਆ ਬਸ ਸਾਢੇ ਮਤਲਬ 10 ਵੀ ਹੋ ਗਿਆ, ਬੱਚੇ ਚਲੇ ਗਏ ਸਕੂਲ। ਮੈਂ ਸਾਰਾ ਕੰਮ ਖਤਮ ਕਰਕੇ ਨਹਾ ਧੋ ਕੇ ਤੇ ਪੋਚਾ ਵਗੈਰਾ ਲਾ ਕੇ ਸਾਰਾ ਜਾਣੀ ਦੀ ਵਿਹਲੀ ਹੋ ਗਈ ਹਾਂ। ਤੇ ਰਾਤ ਮੇਰਾ ਬਹੁਤ ਜ਼ਿਆਦਾ ਸਿਰ ਦੁਖਦਾ ਸੀ, ਇੰਨਾ ਜ਼ਿਆਦਾ ਸਿਰ ਫਟੀ ਜਾਂਦਾ ਸੀ। ਤੇ ਮੈਂ ਆਪਣੀ ਕੁੜੀ ਨੂੰ ਕਿਹਾ ਕਿ ਪੁੱਤ ਮੇਰੇ ਨਾ ਤੇਲ ਲਾ ਦੇ ਸਿਰ 'ਚ, ਤੇ ਉਹਨੇ ਦੇਖੋ ਤੇਲ ਲਾ ਤਾ ਸਿਰ 'ਚ, ਕਿੰਨਾ ਝੱਸਿਆ ਹੋਇਆ। ਤੇ ਫਿਰ ਆਰਾਮਦਾਰੀ ਮਤਲਬ ਮਿਲੀ ਤੇ ਗੋਲੀ ਵੀ ਖਾਧੀ, ਖਾਣੀ ਪਈ। ਵੈਸੇ ਮੈਂ ਗੋਲੀ ਨਹੀਂ ਖਾਂਦੀ ਸਿਰ ਦੁਖਦੇ ਦੀ, ਬਹੁਤ ਘੱਟ ਖਾਂਦੀ ਹਾਂ। ਤੇ ਫਿਰ ਕੱਲ੍ਹ ਬਹੁਤ ਜ਼ਿਆਦਾ ਸੀਗਾ ਤੇ ਆਰਾਮ ਨਹੀਂ ਆ ਰਿਹਾ ਸੀ, ਫਿਰ ਮੈਨੂੰ ਗੋਲੀ ਖਾਣੀ ਪਈ। ਮੈਂ ਗੋਲੀ ਖਾ ਲਈ ਸੀ ਤੇ ਫਿਰ ਮਤਲਬ ਤੇਲ ਤੂਲ ਝੱਸਿਆ ਕੁੜੀ ਨੇ ਮੇਰੀ ਨੇ, ਫਿਰ ਆਰਾਮ ਆਇਆ। ਤੇ ਦੇਖ ਸਕਦੇ ਜੀ ਆਪਾਂ ਸਾਰਾ ਕੰਮ ਖਤਮ ਕਰ ਲਿਆ, ਹੋ ਗਿਆ ਵਿਹਲੇ ਝਾੜੂ ਪੋਚਾ ਲਗਾ ਕੇ। ਤੇ ਰੋਟੀ ਮੈਂ ਹਲੇ ਖਾਣੀ ਆ, ਮੈਂ ਨਾ ਰੋਟੀ ਲੇਟ ਹੀ ਖਾਂਦੀ ਹੁੰਦੀ ਆ ਕਿ ਮੈਨੂੰ ਇਹ ਹੁੰਦਾ ਕਿ ਮੈਂ ਨਹਾ ਆਵਾਂ ਤੇ ਨਹਾ ਕੇ ਵੀ ਮਤਲਬ ਸਾਰਾ ਕੰਮ ਖਤਮ ਕਰ ਲਾਂ, ਫਿਰ ਫ੍ਰੀ ਹੋ ਕੇ ਰੋਟੀ ਖਾਊਂਗੀ ਜੀ। ਤੇ ਠੀਕ ਹੈ ਜੀ, ਆਪਾਂ ਵਲੌਗ ਦਾ ਫਿਰ ਕਰਦੇ ਹਾਂ ਐਂਡ। ਵੀਡੀਓ ਲਾਈਕ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹਨੇ ਨਹੀਂ ਕੀਤਾ ਉਹਨਾਂ ਨੂੰ ਕਹਿੰਦੀ ਹਾਂ, ਜਿਨ੍ਹਾਂ ਨੇ ਕੀਤਾ ਉਹਨਾਂ ਦਾ ਧੰਨਵਾਦ ਜੀ, ਜਿਹੜੇ ਮੇਰੇ ਵਲੌਗ ਨੂੰ ਦੇਖ ਕੇ ਲਾਈਕ ਕਰ ਦਿੰਦੇ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ, ਸ਼ੁਕਰਾਨਾ। ਤੇ ਮਹਾਰਾਜ ਉਹਨਾਂ ਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਰੱਖੇ, ਹੱਸਦੇ ਰਹੋ, ਵਸਦੇ ਰਹੋ, ਆਪਣੇ ਘਰਾਂ ਦੇ ਵਿੱਚ ਖੁਸ਼ ਤੇ ਖੁਸ਼ਹਾਲ ਰਹੋ ਜੀ। ਤੇ ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ, ਖਾਓ ਪੀਓ ਹੰਢਾਵੋ, ਠੀਕ ਹੈ ਜੀ। ਤੇ ਬਸ ਚੰਗੇ ਕੰਮ ਕਰਦੇ ਰਿਹਾ ਕਰੋ, ਚੰਗੇ ਕੰਮ ਕਰੋਗੇ ਤੇ ਤੁਹਾਨੂੰ ਵਾਹਿਗੁਰੂ ਜੀ ਬਹੁਤ ਢੇਰ ਸਾਰੀਆਂ ਖੁਸ਼ੀਆਂ ਦੇਣਗੇ, ਠੀਕ ਹੈ ਜੀ। ਤੇ ਵੀਡੀਓ ਨੂੰ, ਮਤਲਬ ਮੇਰੇ ਚੈਨਲ ਨੂੰ ਸਪੋਰਟ ਕਰੋ। ਬਸ ਥੋੜ੍ਹੀ ਜਿਹੀ ਖੁਸ਼ੀ ਮੈਨੂੰ ਵੀ ਦੇ ਦਿਆ ਕਰੋ ਤਾਂ ਕਿ ਤੁਹਾਨੂੰ ਵੀ ਡਬਲ ਹੋ ਕੇ ਖੁਸ਼ੀ ਮਿਲੇ, ਠੀਕ ਹੈ ਜੀ। ਤੇ ਪਰਮਾਤਮਾ ਤੁਹਾਨੂੰ ਇੱਦਾਂ ਹੱਸਦੇ ਖੇਡਦੇ ਰੱਖੇ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਨਵੀਂ ਵੀਡੀਓ ਨਵੀਂ ਸਵੇਰ ਦੇ ਨਾਲ। ਤਦ ਤੱਕ ਆਪਣਾ ਧਿਆਨ ਰੱਖਣਾ ਤੇ ਖੁਸ਼ ਰਹਿਣਾ। ਹਾਂਜੀ, ਤੇ ਇੱਕ ਹੋਰ ਚੀਜ਼ ਆ, ਮੇਰੀ ਮੰਮੀ ਬਹੁਤ ਬਿਮਾਰ ਆ, ਜਾਣੀ ਦੀ ਮੇਰੀ ਸਾਸੂ ਮਾਂ ਬਹੁਤ ਜ਼ਿਆਦਾ ਬਿਮਾਰ ਆ ਮੇਰੀ ਸੱਸ। ਤੇ ਉਹ ਪਤਾ ਨਹੀਂ ਮਤਲਬ ਕੀ ਰੀਜ਼ਨ ਆ ਕੀ ਨਹੀਂ, ਪਤਾ ਨਹੀਂ ਲੱਗ ਰਿਹਾ ਕੁਛ ਵੀ। ਦਵਾਈ ਵੀ ਦਵਾਈ ਜਾਂਦੇ, ਬੋਤਲਾਂ ਵੀ ਲਵਾਈਆਂ ਮਤਲਬ, ਤੇ ਭੁੱਖ ਨਹੀਂ ਲੱਗਦੀ ਪਈਗੀ। ਵੈਸੇ ਹੋਰ ਕੁਛ ਦੁਖਦਾ ਕੁਛ ਨਹੀਂ, ਜਿੱਦਾਂ ਅੰਦਰ ਸਰੀਰ 'ਚ ਭੱਖ ਜਿਹੀ ਨਹੀਂ ਹੁੰਦੀ ਗੀ ਬੁਖਾਰ ਦੀ, ਉੱਦਾਂ ਬੁਖਾਰ ਜਿਹਾ ਹੀ ਲੱਗੀ ਜਾਂਦਾ ਗਾ। ਤੇ ਪਤਾ ਨਹੀਂ ਹੁਣ ਕੀ ਗੱਲ ਆ ਕੀ ਨਹੀਂ। ਤੇ ਪਰਮਾਤਮਾ ਜਲਦੀ ਜਲਦੀ ਮੇਰੀ ਮੰਮਾ ਜੀ ਨੂੰ ਵੀ ਠੀਕ ਕਰ ਦੇਵੇ। ਛੋਟੀ ਕਲਿੱਪ ਮੈਂ ਉਹਦੀ ਇਹ 'ਚ ਐਡ ਕਰ ਦੂੰਗੀ। ਤੇ ਪਤਾ ਨਹੀਂ ਕਿਹੜੇ ਵੇਲੇ ਮਤਲਬ ਬੱਚਿਆਂ ਨੇ ਮਤਲਬ ਕਰ ਲਈ ਸ਼ੂਟ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵਿੱਚ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਮੰਮਾ ਬਹੁਤ ਢਿੱਲੇ ਆ ਮੇਰੇ। ਤੇ ਜਿਹੜੇ ਵੀ ਮੇਰਾ ਵਲੌਗ ਦੇਖਦੇ ਆ, ਬਸ ਤੁਸੀਂ ਵਾਹਿਗੁਰੂ ਦੇ ਅੱਗੇ ਥੋੜ੍ਹੀ ਜਿਹੀ ਮਤਲਬ ਬੇਨਤੀ ਕਰ ਦਿਓ ਕਿ ਮੇਰੀ ਮੰਮਾ ਠੀਕ ਹੋ ਜੇ, ਮੇਰੀ ਸੱਸ ਠੀਕ ਹੋ ਜਾਵੇ, ਕਿਉਂਕਿ ਨਾ ਦੇਖੋ ਸਿਆਣੇ ਬੰਦਾ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ। ਸਾਡੇ ਦੋਨਾਂ ਘਰਾਂ ਦੇ ਵਿੱਚ ਮਤਲਬ ਕੀ ਕਹਿੰਦੇ ਹੁੰਦੇ ਆ ਵੀ ਆਸਰਾ ਬਹੁਤ ਜ਼ਿਆਦਾ ਹੁੰਦਾ। ਜਦੋਂ ਕੋਈ ਵੀ ਗੱਲਬਾਤ ਹੁੰਦੀ, ਮੰਮੀ ਇੱਧਰ ਭੱਜੇ ਆਉਂਦੇ ਆ। ਜਦੋਂ ਕਿਤੇ ਮਤਲਬ ਕੁਛ ਵੀ ਕਿਸੇ ਵੀ ਤਰ੍ਹਾਂ ਦੀ ਖੁਸ਼ੀ ਹੈ, ਚਾਹੇ ਕਿਵੇਂ ਵੀ ਆ, ਤੇ ਮੰਮੀ ਮਤਲਬ ਸਾਨੂੰ ਸਪੋਰਟ ਕਰਦੇ ਆ ਬਹੁਤ ਵਧੀਆ। ਮਤਲਬ ਜਾਣੀ ਦੀ ਕਹਿੰਦੇ ਹੁੰਦੇ ਆ ਮਾਂ ਤਾਂ ਕਹਿੰਦੇ ਹੁੰਦੇ ਆ ਸਾਰੇ ਰਿਸ਼ਤੇ ਮਿਲ ਜਾਂਦੇ ਹੁੰਦੇ ਆ, ਪਰ ਜਿਹੜੀ ਮਾਂ ਹੁੰਦੀ ਆ ਨਾ, ਮਾਂ ਪਿਓ ਤੇ ਜਿਹੜੇ ਆਪਦੇ ਨਾਲ ਦੇ ਜੰਮੇ ਹੁੰਦੇ ਆ, ਉਹ ਕਦੇ ਨਹੀਂ ਮਿਲਦੇ ਗੇ। ਬਾਕੀ ਹੋਰ ਕਹਿਣ ਨੂੰ ਤਾਂ ਕਹਿ ਦਿੰਦੇ ਅਸੀਂ ਤੇਰੇ ਭਰਾ ਵਾਂ, ਅਸੀਂ ਤੇਰੀ ਮਾਂ ਬਣ ਕੇ ਇੱਦਾਂ ਉੱਦਾਂ, ਪਰ ਜਿਹੜਾ ਰੀਅਲ 'ਚ ਹੁੰਦਾ ਨਾ, ਉਹੀ ਆਪਦਾ ਹੁੰਦਾ ਗਾ। ਤੇ ਜਿਹੜਾ ਹਾਂ ਇਹ ਵੀ ਹੁੰਦਾ ਕਿ ਜਿਹੜਾ ਔਖੇ ਟਾਈਮ 'ਤੇ ਬੰਦਾ ਕਿਸੇ ਦੀ ਮਤਲਬ ਕਰਦਾ ਵਾ ਵੀ ਹਾਂ ਮੈਂ ਤੇਰੇ ਨਾਲ ਹੈਗਾ ਕੋਈ ਨਹੀਂ, ਉਹ ਵੀ ਆਪਣੇ ਹੁੰਦੇ ਆ, ਆਪਦੇ ਤੋਂ ਵੱਧ ਕੇ ਵੀ ਹੁੰਦੇ ਆ, ਪਰ ਕਈ ਹੁੰਦੇ ਆ, ਹਰ ਕੋਈ ਨਹੀਂ ਇੱਦਾਂ ਦਾ ਹੁੰਦਾ ਗਾ। ਠੀਕ ਹੈ ਜੀ, ਵਲੋਗ ਬਹੁਤ ਜ਼ਿਆਦਾ ਲੰਮਾ ਹੋ ਗਿਆ ਤੇ ਲਾਈਕ ਕਰ ਦਿਓ। ਬਾਏ ਬਾਏ ਜੀ।